ਧੰਨਵਾਦ ਸਰ ਜੀ। ਹੁਣ ਮੈਂ ਬੇਨਤੀ ਕਰਾਂਗੀ ਕਿ ਮੰਤਰੀ ਸਾਹਿਬ ਜੀ ਸਟੇਜ ਤੇ ਆ ਕੇ ਆਪਣੇ ਵਿਚਾਰ ਅਤੇ ਦਿਸ਼ਾ ਨਿਰਦੇਸ਼ ਸਾਡੇ ਨਾਲ ਸਾਂਝੇ ਕਰਨ।
ਸਟੇਜ ਉੱਤੇ ਵਿਰਾਜਮਾਨ ਸ਼੍ਰੀ ਗਿਰੀਸ਼ ਦਿਆਲਨ ਜੀ, ਵਿਨੇਸ਼ ਜੀ, ਸੁਮਿਤ ਜੀ, ਸਾਰੇ ਹੀ ਸਾਡੇ ਡਿਪਾਰਟਮੈਂਟ ਦੇ ਸਾਰੇ ਹੀ ਆਫੀਸਰਸ, ਸਾਰੇ ਹੀ ਸਟੇਕ ਹੋਲਡਰਸ, ਸਾਰੇ ਹੀ ਮੀਡੀਆ ਦੇ ਸਾਥੀ, ਸਾਰੇ ਹੀ ਸੇਵਾ ਸਹਾਇਕ, ਸਾਰੇ ਹੀ ਸਤਿਕਾਰਯੋਗ ਸਾਥੀ ਔਰ Punjab ਦੇ ਵਿੱਚੋਂ ਅੱਜ ਅਲੱਗ-ਅਲੱਗ ਇਲਾਕਿਆਂ ਦੇ ਵਿੱਚੋਂ ਪਹੁੰਚੇ ਕੁਝ ਲੋਕ ਜਿਨ੍ਹਾਂ ਨੇ ਇਹ ਸਰਵਿਸਿਜ਼ ਲਈਆਂ ਨੇ ਜਾਂ ਅੱਗੇ ਨੂੰ ਲੈਣ ਜਾ ਰਹੇ ਨੇ, ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਅੱਜ ਇਸ ਇੱਕ ਨਵੇਂ ਮਾਈਲਸਟੋਨ, ਮੀਲ ਪੱਥਰ ਜੋ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ Punjab ਸਰਕਾਰ ਜੋ ਰੱਖਣ ਜਾ ਰਹੀ ਹੈ, ਉਹਦੇ ਵਿੱਚ ਪਾਰਟਿਸਿਪੇਟ ਕਰਨ ਦੇ ਲਈ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਸਾਥੀਓ, ਜਿਵੇਂ ਕਿ ਮੇਰੇ ਤੋਂ ਪਹਿਲਾਂ ਗਿਰੀਸ਼ ਜੀ ਨੇ ਦੱਸਿਆ ਕਿ ਅਸੀਂ ਜਿਸ ਦਿਨ ਦੀ ਤੁਹਾਡੀ ਆਪਣੀ ਸਰਕਾਰ ਬਣੀ ਹੈ, ਸਾਡੀ ਕੋਸ਼ਿਸ਼ ਰਹੀ ਹੈ ਕਿ ਲੋਕਾਂ ਦੀ ਜ਼ਿੰਦਗੀ ਨੂੰ ਹੋਰ ਸੁਖਾਲਾ, ਹੋਰ ਬਿਹਤਰ ਬਣਾਇਆ ਜਾ ਸਕੇ ਔਰ ਰੈੱਡ ਟੇਪਿਜ਼ਮ ਦੀ ਜਗ੍ਹਾ ਤੇ ਰੈੱਡ ਕਾਰਪੇਟ ਸਰਵਿਸਿਜ਼ ਨੇ ਜਿਹੜੀਆਂ ਉਹ ਲੋਕਾਂ ਨੂੰ, ਪੰਜਾਬੀਆਂ ਨੂੰ ਉਹ ਦਿੱਤੀਆਂ ਜਾ ਸਕਣ। ਮੈਂ ਨਿੱਜੀ ਤੌਰ ਤੇ ਇਹ ਮੰਨ ਕੇ ਚੱਲਦਾ ਕਿ ਸਰਕਾਰ ਉਹੀ ਕਾਮਯਾਬ ਹੁੰਦੀ ਹੈ ਕਿ ਜਿਸ ਦੇ ਸਿਸਟਮ ਦੇ ਵਿੱਚ, ਜਿਸ ਦੇ ਸ਼ਾਸਨ ਦੇ ਵਿੱਚ ਲੋਕਾਂ ਦੇ ਕੰਮ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਖੱਜਲ ਖੁਆਰੀ ਦੇ ਹੋ ਸਕਣ ਸਰਕਾਰੀ ਦਫ਼ਤਰਾਂ ਦੇ ਵਿੱਚ। ਸਭ ਤੋਂ ਵੱਡੀ ਚੀਜ਼ ਜੇ ਹੈ ਕੋਈ, ਉਹ ਗੁੱਡ ਗਵਰਨੈਂਸ ਹੈ। ਗਵਰਨਮੈਂਟ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ ਔਰ ਗਵਰਨੈਂਸ ਹੈ ਜਿਹੜੀ ਉਹ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਔਰ ਇਹਦਾ ਜੋ ਜ਼ਿੰਮਾ, ਜੋ ਤਕਰੀਬਨ ਚਾਰ ਸੌ ਅਠੱਤੀ ਸਰਵਿਸਿਜ਼ ਦੇ ਕਰੀਬ ਜੋ ਗਵਰਨੈਂਸ ਰਿਫਾਰਮਸ ਡਿਪਾਰਟਮੈਂਟ ਸੇਵਾ ਕੇਂਦਰਾਂ ਦੇ ਜ਼ਰੀਏ ਦਿੰਦਾ ਰਿਹਾ ਹੈ, ਤੇ ਉਸ ਚੀਜ਼ ਨੂੰ ਹੋਰ ਦੋ ਸਟੈਪ ਅੱਗੇ ਲੈਣ ਲੈ ਕੇ ਜਾਣ ਦੇ ਮਕਸਦ ਦੇ ਨਾਲ ਇਹ ਡੋਰ ਸਟੈਪ ਡਿਲੀਵਰੀ ਸਰਵਿਸਿਜ਼ ਨੇ ਜਿਹੜੀਆਂ ਪਹਿਲਾਂ ਆਪਣੀ ਆਪਣੀ ਸਰਕਾਰ ਨੇ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀਆਂ ਤੇ ਬਾਅਦ ਦੇ ਵਿੱਚ ਉਹੀ ਜੋ ਮਾਡਲ ਹੈ ਉਹ Punjab ਦੇ ਵਿੱਚ ਇੰਪਲੀਮੈਂਟ ਕੀਤਾ ਗਿਆ ਹੈ। ਤੇ ਮੈਨੂੰ ਦੱਸਦੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਹੁਣ ਤੱਕ ਮਹਿਜ਼ ਇੱਕ ਸਾਲ ਦੇ ਵਿੱਚ ਬਾਨਵੇਂ ਹਜ਼ਾਰ ਲੋਕ ਨੇ ਜਿਹੜੇ ਉਹ ਡੋਰ ਸਟੈਪ ਸਰਵਿਸਿਜ਼ ਦਾ ਲਾਹਾ Punjab ਦੇ ਵਿੱਚ ਲੈ ਚੁੱਕੇ ਨੇ, ਬਾਨਵੇਂ ਹਜ਼ਾਰ ਦੇ ਕਰੀਬ।
ਇਸ ਤੋਂ ਇਲਾਵਾ ਔਰ ਇਹ ਉਹ ਸਰਵਿਸਿਜ਼ ਨੇ ਜਿਹੜੀਆਂ ਕਿ ਤਰਤਾਲੀ ਤਰਤਾਲੀ ਸਰਵਿਸਿਜ਼ ਜਿਹੜੀਆਂ ਕਿ ਅਸੀਂ ਹਾਈ ਵੋਲਿਊਮ ਮੰਨਦੇ ਸੀਗੇ ਕਿ ਜਿਨ੍ਹਾਂ ਦੇ ਵਿੱਚ ਨੜਿੰਨਵੇਂ ਪਰਸੈਂਟ ਲੋਕਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਇਹਨਾਂ ਤਰਤਾਲੀ ਸਰਵਿਸਿਜ਼ ਦੇ ਵਿੱਚ ਹੀ ਪੂਰੀਆਂ ਹੋ ਜਾਂਦੀਆਂ ਸੀਗੀਆਂ ਐਪਲੀਕੇਸ਼ਨਸ, ਪਰ ਉਹ ਮਹਿਜ਼ ਇੱਕ ਪਰਸੈਂਟ ਲੋਕ ਜਿਨ੍ਹਾਂ ਨੂੰ ਡੋਰ ਸਟੈਪ ਡਿਲੀਵਰੀ ਦੀ ਸਰਵਿਸ ਅਵੇਲੇਬਲ ਫੈਸਿਲਿਟੀ ਨਹੀਂ ਅਵੇਲੇਬਲ ਸੀਗੀ, ਉਸ ਇੱਕ ਪਰਸੈਂਟ ਲੋਕਾਂ ਨੂੰ ਕਵਰ ਕਰਨ ਦੇ ਲਈ ਵੀ ਅਸੀਂ ਅੱਜ ਤਿੰਨ ਸੌ ਤਰੇਹਠ ਸਰਵਿਸਿਜ਼ ਨੇ ਜਿਹੜੀਆਂ ਹੋਰ ਇਹਦੇ ਵਿੱਚ ਜੋੜ ਜੋੜ ਸਕ ਜੋੜ ਰਹੇ ਹਾਂ, ਤਾਂ ਕਿ ਇੱਕ ਪਰਸੈਂਟ ਲੋਕਾਂ ਨੂੰ ਵੀ ਕੋਈ ਦਿੱਕਤ ਨਾ ਆਵੇ। ਜੇ ਕੋਈ ਬਜ਼ੁਰਗ ਹੈ, ਜੇ ਕੋਈ ਵਿਅਕਤੀ ਕੰਮਕਾਜੀ ਹੈ, ਦਫ਼ਤਰ ਜਾਂਦਾ ਸਵੇਰ ਤੋਂ ਸ਼ਾਮ ਤੱਕ ਟਾਈਮ ਨਹੀਂ ਲੱਗਦਾ, ਬੱਚੇ ਛੋਟੇ ਨੇ ਜਾਂ ਕੋਈ ਹੋਰ ਮਜਬੂਰੀਆਂ ਨੇ, ਜਿਹੜਾ ਸੇਵਾ ਕੇਂਦਰ ਦੇ ਵਿੱਚ ਨਹੀਂ ਜਾ ਸਕਦਾ, ਉਹ ਘਰੇ ਬੈਠਾ ਇਹਨਾਂ ਡੋਰ ਸਟੈਪ ਡਿਲੀਵਰੀ ਸਰਵਿਸਿਜ਼ ਦਾ ਜਿਹੜਾ ਲਾਹਾ ਹੈ ਉਹ ਲੈ ਸਕੇ। ਸੋ ਸਾਡੀ ਕੋਸ਼ਿਸ਼ ਹੈ, ਡਿਪਾਰਟਮੈਂਟ ਦੀ ਕੋਸ਼ਿਸ਼ ਹੈ ਐਜ਼ ਏ ਟੀਮ, ਔਰ ਮੈਂ ਧੰਨਵਾਦੀ ਹਾਂ ਪੂਰੇ ਡਿਪਾਰਟਮੈਂਟ ਦਾ, ਸਾਰੇ ਸਾਥੀਆਂ ਦਾ, ਸਾਰੇ ਸਾਡੇ ਜਿਹੜੇ ਆਫਿਸਸ ਨੇ ਔਰ ਨੀਚੇ ਤੱਕ ਜਿੰਨੇ ਵੀ ਸਾਡੇ ਸਟਾਫ ਮੈਂਬਰਸ ਨੇ ਕਿ ਦਿਨ ਰਾਤ ਉਹਨਾਂ ਨੇ ਇਸ ਸਕੀਮ ਨੂੰ, ਇਸ ਪਲਾਨ ਨੂੰ ਕਾਮਯਾਬ ਕਰਨ ਦੇ ਵਿੱਚ ਮਿਹਨਤ ਕੀਤੀ ਹੈ ਔਰ ਅੱਜ ਉਹਦਾ ਇੱਕ ਰੀਅਲ ਟਾਈਮ ਐਡਵਾਂਟੇਜ ਹੈ ਜਿਹੜਾ ਉਹ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਅਸੀਂ ਪਿਛਲੇ ਸਮੇਂ ਦੇ ਵਿੱਚ ਇੱਕ ਫੈਸਿਲਿਟੀ ਲਾਂਚ ਕੀਤੀ ਸੀਗੀ। ਅਗੇਨ ਸਿਰਫ ਇੱਕੋ ਹੀ ਚੀਜ਼, ਮਕਸਦ ਇੱਕੋ ਹੀ ਸੀਗਾ, ਟੀਚਾ ਇੱਕੋ ਹੀ ਸੀ ਕਿ ਲੋਕਾਂ ਨੂੰ ਬਾਰ-ਬਾਰ ਸੇਵਾ ਕੇਂਦਰਾਂ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਨਾ ਜਾਣਾ ਪਵੇ, ਅਪਲਾਈ ਕਰੋ। ਤੇ ਅੱਜ ਤਕਰੀਬਨ ਤਕਰੀਬਨ ਸਤੱਤਰ ਲੱਖ ਜਿਹੜੇ ਸਰਟੀਫਿਕੇਟਸ ਨੇ ਉਹ ਅਲੱਗ-ਅਲੱਗ ਮਹਿਕਮਿਆਂ ਤੋਂ ਬਣਵਾ ਬਣਵਾ ਕੇ ਦੇਣ ਤੋਂ ਬਾਅਦ ਸਤੱਤਰ ਲੱਖ ਸਰਵਿਸ ਜਿਹੜੀਆਂ ਜਿਹੜੀਆਂ ਸਰਵਿਸਿਜ਼ ਨੇ ਉਹ ਲੋਕਾਂ ਨੂੰ ਕਿਊ ਆਰ ਕੋਡ ਦੇ ਜ਼ਰੀਏ ਮੋਬਾਈਲ ਦੇ ਉੱਪਰ ਡਿਲੀਵਰ ਹੋ ਚੁੱਕੀ ਹੈ ਮਹਿਜ਼ ਤਕਰੀਬਨ ਡੇਢ ਸਾਲ ਦੇ ਵਿੱਚ ਸਤੱਤਰ ਲੱਖ। ਬਸ ਮੈਂ ਸਮਝਦਾ ਕਿ ਸ਼ਾਇਦ ਇਹ ਇਹ ਰਿਕਾਰਡ ਹੀ ਹੋਏਗਾ ਪੂਰੇ ਮੁਲਕ ਦੇ ਵਿੱਚੋਂ ਇੱਕ। ਇਸੇ ਤਰੀਕੇ ਦੇ ਨਾਲ ਜਿਵੇਂ ਗਿਰੀਸ਼ ਜੀ ਨੇ ਦੱਸਿਆ ਕਿ ਪਟਵਾਰੀਆਂ ਨੂੰ ਔਨ ਬੋਰਡ ਕੀਤਾ ਤੇ ਸਾਰੇ Punjab ਦੇ ਪਟਵਾਰੀ ਔਨ ਬੋਰਡ ਹੋ ਚੁੱਕੇ ਨੇ ਤਾਂ ਕਿ ਲੋਕਾਂ ਨੂੰ ਉਹਨਾਂ ਕੋਲ ਵੀ ਖੱਜਲ ਖੁਆਰੀ ਦੇ ਲਈ ਨਾ ਜਾਣਾ ਪਵੇ। ਪਟਵਾਰੀਆਂ ਤੋਂ ਬਾਅਦ ਹੁਣ ਅਗਲਾ ਸਟੈਪ ਹੈ ਜਿਹੜਾ ਉਹ Punjab ਦੇ ਸਾਰੇ ਸਰਪੰਚਾਂ ਨੂੰ, ਨੰਬਰਦਾਰਾਂ ਨੂੰ ਤੇ ਐਮਸੀਆਂ ਨੂੰ ਔਨ ਬੋਰਡ ਕਰਨ ਲੱਗਿਆ ਤਾਂ ਕਿ ਕਿਸੇ ਸਰਪੰਚ, ਨੰਬਰਦਾਰ ਜਾਂ ਐਮਸੀ ਦੇ ਪਿੱਛੇ ਵੀ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪੈਂਦਾ ਹੋਵੇ ਪਟਵਾਰੀ ਤੋਂ, ਉਹਨਾਂ ਦੇ ਮੋਬਾਈਲ ਦੇ ਉੱਪਰ WhatsApp ਦੇ ਉੱਪਰ ਹੀ ਵੈਰੀਫਿਕੇਸ਼ਨ ਵਾਸਤੇ ਐਪਲੀਕੇਸ਼ਨ ਜਾਣੀ ਹੈ ਤੇ ਯੈਸ ਨੋ ਪਟਵਾਰੀ ਦੀ ਭੇਜੀ ਹੋਈ ਐਪਲੀਕੇਸ਼ਨ ਦਾ ਐਮਸੀ, ਸਰਪੰਚ ਜਾਂ ਨੰਬਰਦਾਰ ਨੇ ਫੋਨ ਦੇ ਉੱਪਰ ਹੀ ਯੈਸ ਨੋ ਕਰ ਦੇਣਾ ਤੇ ਵੈਰੀਫਿਕੇਸ਼ਨ ਹੋ ਜਾਣੀ ਹੈ ਜਾਂ ਇਨਕਾਰ ਹੋ ਜਾਣਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਘਰ ਬੈਠੇ ਹੰਡਰਡ ਪਰਸੈਂਟ ਫੈਸਿਲਿਟੀਜ਼ ਨੇ ਜਿਹੜੀਆਂ ਉਹ ਦਿੱਤੀਆਂ ਜਾ ਸਕਣ। ਤੇ ਜਿਹੜਾ ਮੈਂ ਪਟਵਾਰੀਆਂ ਦਾ ਕਿਹਾ, ਹੁਣ ਤੱਕ ਤਕਰੀਬਨ ਤਕਰੀਬਨ ਦਸ ਲੱਖ ਦੇ ਕਰੀਬ ਪਟਵਾਰੀ ਆਨਲਾਈਨ ਵੈਰੀਫਿਕੇਸ਼ਨ ਹੈ ਜਿਹੜੀ ਉਹ ਉਹ ਕਰ ਚੁੱਕੇ ਨੇ। ਦੇਅਰਬਾਈ ਮੀਨਿੰਗ, ਮਤਲਬ ਕੀ ਹੈ ਕਿ ਨਹੀਂ ਜੇ ਇਹ ਨਾ ਕਰਦੇ ਤੇ ਦਸ ਲੱਖ ਲੋਕਾਂ ਨੂੰ ਪਟਵਾਰੀਆਂ ਕੋਲ ਆਪਦੀ ਐਪਲੀਕੇਸ਼ਨ ਮਨਜ਼ੂਰ ਕਰਾਉਣ ਦੇ ਲਈ ਜਾਣਾ ਪੈਂਦਾ, ਕਿੰਨੇ ਚੱਕਰ ਲੱਗਦੇ, ਕਿੰਨਾ ਟਾਈਮ ਲੱਗਦਾ, ਕਿੰਨੀ ਪੈਸੇ ਦੀ ਬਰਬਾਦੀ ਹੁੰਦੀ ਔਰ ਹੋ ਸਕਦਾ ਅੱਗੋਂ ਕੋਈ ਜਾਇਜ਼ ਨਜਾਇਜ਼ ਡਿਮਾਂਡ ਵੀ ਕਿਸੇ ਪਟਵਾਰੀ ਤੋਂ ਆ ਜਾਂਦੀ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਡਿਪਾਰਟਮੈਂਟ ਵੱਲੋਂ ਬੇਸ਼ੁਮਾਰ ਕਮਾਲ ਦੇ ਇਨੀਸ਼ੀਏਟਿਵ ਨੇ ਜਿਹੜੇ ਉਹ ਲਏ ਜਾ ਰਹੇ ਨੇ ਔਰ ਮੈਂ ਸਮਝਦਾ ਕਿ ਜੋ ਸਰਵਿਸਿਜ਼ ਨੇ ਅੱਗੇ ਨਾਲੋਂ ਇੰਪਰੂਵ ਵੀ ਬਹੁਤ ਹੋਈਆਂ ਨੇ। ਮੇਰੇ ਯਾਦ ਹੈ ਜਦੋਂ ਮੈਂ ਡਿਪਾਰਟਮੈਂਟ ਜੁਆਇਨ ਕੀਤਾ ਸੀਗਾ ਤੇ ਜੂਨ ਜੁਲਾਈ ਦੋ ਹਜ਼ਾਰ ਇੱਕੀ ਦੇ ਵਿੱਚ ਜੋ ਸਰਵਿਸ ਡਿਲੀਵਰੀ ਬਿਯੋਂਡ ਟਾਈਮਲਾਈਨ ਸੀਗੀ, ਬੱਝਵੇਂ ਦਿਨਾਂ ਤੋਂ ਉੱਪਰ ਜਿੰਨੀਆਂ ਸਰਵਿਸਿਜ਼ ਜਾਂਦੀਆਂ ਸੀਗੀਆਂ, ਉਹ ਤਕਰੀਬਨ ਸਾਢੇ ਸਤਾਈ ਅਠਾਈ ਪਰਸੈਂਟ ਸੀਗੀਆਂ ਕਿ ਬੱਝਵੇਂ ਦਿਨਾਂ ਤੋਂ ਬਾਅਦ ਦੇ ਵਿੱਚ ਅਫਸਰ ਨੇ ਉਹ ਸਰਵਿਸਿਜ਼ ਦੇ ਰਹੇ ਨੇ। ਤੇ ਅੱਜ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਾਰੇ ਆਫੀਸਰਸ ਔਰ ਸਾਰੇ ਸਾਥੀਆਂ ਦੀ ਹਿੰਮਤ ਦੇ ਨਾਲ, ਮਿਹਨਤ ਦੇ ਨਾਲ, ਕੰਟੀਨਿਊਸ ਮੋਨੀਟਰਿੰਗ ਦੇ ਨਾਲ ਉਹ ਜਿਹੜੀ ਸਤਾਈ ਅਠਾਈ ਪਰਸੈਂਟ ਹੁੰਦੀ ਸੀ ਅੱਜ ਤੋਂ ਢਾਈ ਸਾਲ ਪਹਿਲਾਂ, ਉਹ ਅੱਜ ਘਟ ਕੇ ਮਹਿਜ਼ ਪੁਆਇੰਟ ਜ਼ੀਰੋ ਇੱਕ ਪਰਸੈਂਟ ਉਹ ਰਹਿ ਗਈ ਹੈ। ਯਾਨੀ ਕਿ ਇੱਕ ਬੰਦੇ ਦਾ ਕੰਮ ਵੀ ਹੈ ਜਿਹੜਾ ਉਹ ਬੱਝਵੇਂ ਟਾਈਮਲਾਈਨ ਤੋਂ ਬਾਹਰ ਨਹੀਂ ਜਾ ਰਿਹਾ, ਓਨੇ ਦਿਨਾਂ ਦੇ ਵਿੱਚ ਵਿੱਚ ਹੋ ਰਿਹਾ ਹੈ। ਸੋ ਮੈਨੂੰ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਮਾਣ ਹੈ ਕਿ ਇੱਕ ਇੱਕ ਚੰਗਾ ਐਟਮੋਸਫੇਅਰ ਹੈ ਜਿਹੜਾ, ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਸੇਵਾ ਕੇਂਦਰਾਂ ਦੇ ਵਿੱਚ ਔਰ ਦਫ਼ਤਰਾਂ ਦੇ ਵਿੱਚ ਉਹ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਇਹਦੇ ਨਾਲ ਇਹ ਵੀ ਮੰਨ ਕੇ ਚੱਲਦਾ ਕਿ ਹਜੇ ਹੋਰ ਵੀ ਸਾਡੇ ਸਾਡੇ ਪੱਧਰ ਦੇ ਉੱਪਰ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਹੋਣ ਵਾਲੇ ਨੇ। ਅੱਜ ਜਿੰਨੇ ਵੀ ਲੋਕਾਂ ਦੀ ਕੋਈ ਖੱਜਲ ਖੁਆਰੀ ਹੁੰਦੀ ਹੈ, ਕੋਈ ਉਹਨਾਂ ਨੂੰ ਚੱਕਰ ਲਾਉਣੇ ਪੈਂਦੇ ਨੇ, ਸਿਫਾਰਸ਼ਾਂ ਕਰਨੀਆਂ ਪੈਂਦੇ ਨੇ ਜਾਂ ਕਿਤੇ ਜੇ ਕਰਪਸ਼ਨ ਹੁੰਦੀ ਹੈ ਕਿਸੇ ਸਰਕਾਰੀ ਦਫ਼ਤਰ ਦੇ ਵਿੱਚ, ਉਹਦਾ ਮੇਨ ਰੀਜ਼ਨ ਹੈ ਜਿਹੜਾ ਉਹ ਉਹਨਾਂ ਮਹਿਕਮਿਆਂ ਦੇ ਵਿੱਚ ਹੈ, ਉਹਨਾਂ ਸਰਵਿਸਿਜ਼ ਦੇ ਵਿੱਚ ਹੈ ਜਿਹੜੀਆਂ ਕਿ ਸਾਡੇ ਕੋਲ ਸੇਵਾ ਕੇਂਦਰ ਦੇ ਵਿੱਚ ਮੋਨੀਟਰ ਨਹੀਂ ਹੁੰਦੀਆਂ। ਹੁਣ ਅਗਲਾ ਸਟੈਪ ਹੈ ਜਿਹੜਾ ਸਾਡਾ ਉਹ ਇਹੀ ਹੈ ਕਿ ਉਹਨਾਂ ਸਰਵਿਸਿਜ਼ ਨੂੰ ਵੀ ਅਸੀਂ ਆਪਣੇ ਐਮਬਿਟ ਦੇ ਵਿੱਚ ਲਵਾਂਗੇ ਤੇ ਉਹਨਾਂ ਦੀ ਕੰਟੀਨਿਊਸ ਮੋਨੀਟਰਿੰਗ ਹੈ ਜਿਹੜੀ ਉਹ ਹੋਊਗੀ, ਤਾਂ ਹੀ ਇਹ ਇਨਸ਼ੋਰ ਹੋਊਗਾ ਕਿ ਜੋ ਇੱਕ ਬੰਦੇ ਨੇ ਚਾਹੇ ਘਰ ਬੈਠੇ, ਚਾਹੇ ਆਪਦੇ ਮੋਬਾਈਲ ਤੋਂ, ਚਾਹੇ ਕਿਸੇ ਸਰਵਿਸ ਪ੍ਰੋਵਾਈਡਰ ਤੋਂ, ਚਾਹੇ ਸੇਵਾ ਕੇਂਦਰ ਤੋਂ, ਜਦੋਂ ਇੱਕ ਵਾਰੀ ਅਪਲਾਈ ਕਰ ਦਿੱਤਾ ਤੇ ਸਾਰੀਆਂ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਬੱਝਵੇਂ ਦਿਨਾਂ ਦੇ ਵਿੱਚ ਅਗਲੇ ਦੇ ਘਰ ਉਹਨਾਂ ਕੋਲ ਡਿਜੀਟਲੀ ਪਹੁੰਚ ਜਾਣ। ਇਹ ਸਾਡੀ ਸਾਡੀ ਕੋਸ਼ਿਸ਼ ਹੈ ਤੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ, ਜਿਸ ਸੁਚੱਜੇ ਔਰ ਸੋਹਣੇ ਤਰੀਕੇ ਦੇ ਨਾਲ ਡਿਪਾਰਟਮੈਂਟ ਦੇ ਸਾਰੇ ਸਾਥੀ ਆਫੀਸਰਸ ਲੱਗੇ ਹੋਏ ਨੇ, ਸਾਰਿਆਂ ਨੂੰ ਨਾਲ ਲੈ ਕੇ, ਮੈਂ ਸਮਝਦਾ ਕਿ ਇਹ ਮਾਈਲਸਟੋਨ ਵੀ ਬੜੀ ਜਲਦੀ ਹੀ ਅਸੀਂ ਅਚੀਵ ਕਰ ਲਾਂਗੇ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਚੋਂ ਇੱਕ ਵਾਰ ਫੇਰ ਅੱਜ ਦੇ ਇਸ ਲਾਸਾਨੀ ਪ੍ਰੋਗਰਾਮ ਦੇ ਵਿੱਚ, ਇੱਕ ਇਤਿਹਾਸਿਕ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਦੇ ਲਈ ਧੰਨਵਾਦ ਹੈ। ਔਰ ਮੈਂ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਸਾਰੇ ਮੀਡੀਆ ਦੇ ਬਹੁਤ ਸਾਰੇ ਸਾਥੀ ਅੱਜ ਇਸ ਇਵੈਂਟ ਨੂੰ ਕਵਰ ਕਰਨ ਦੇ ਲਈ ਪਹੁੰਚੇ ਨੇ, ਕਿ ਤੁਸੀਂ ਵੀ ਇਸ ਨੂੰ ਹੋਰ ਵੱਧ ਤੋਂ ਵੱਧ ਜਿਹੜਾ ਪਪੂਲਰਾਈਜ਼ ਕਰੋ, ਤਾਂ ਕਿ ਲੋਕਾਂ ਨੂੰ ਆਪਾਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਰਕਾਰ ਉਹੀ ਜਿਹੜੀ ਲੋਕਾਂ ਨੂੰ ਘਰ ਬੈਠੇ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਿਸ਼ ਤੋਂ, ਬਿਨਾਂ ਖੱਜਲ ਖੁਆਰੀ ਦੇ ਜਿਹੜੀ ਸਰਕਾਰ ਸਰਵਿਸ ਦੇ ਦੂਗੀ, ਤੇ ਉਹੀ ਮੈਂ ਸਮਝਦਾ ਕਿ ਸਰਕਾਰ ਦੀ ਜਿਹੜੀ ਪ੍ਰਾਇਮਰੀਲੀ ਜ਼ਿੰਮੇਵਾਰੀ ਹੈ ਜਿਹੜੀ ਉਹ ਉਹੀ ਹੁੰਦੀ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਇੱਕ ਵਾਰ ਫੇਰ ਤੋਂ ਮੈਂ ਸਾਡੇ ਡਿਪਾਰਟਮੈਂਟ ਦੇ ਸਾਰੇ ਹੀ ਸਾਥੀਆਂ ਦਾ, ਸਾਰੇ ਆਫੀਸਰਸ ਦਾ, ਸਾਰੇ EMPLOYEES ਦਾ, ਉਹਨਾਂ ਦਾ ਮੈਂ ਧੰਨਵਾਦ ਕਰਦਾ, ਮੁਬਾਰਕਬਾਦ ਦਿੰਦਾ ਕਿ ਉਹਨਾਂ ਇੱਕ ਬੇਸ਼ੁਮਾਰ ਇਨੀਸ਼ੀਏਟਿਵ ਹੈ ਜਿਹੜਾ ਅੱਜ ਨਵੀਆਂ ਤਿੰਨ ਸੌ ਤਰੇਹਠ ਸਰਵਿਸਿਜ਼ ਸ਼ੁਰੂ ਕਰਨ ਜਾ ਰਹੇ ਹਾਂ, ਸਿਰਫ ਇੱਕ ਪਰਸੈਂਟ ਲੋਕਾਂ ਨੂੰ, ਇੱਕ ਪਰਸੈਂਟ ਐਪਲੀਕੈਂਟਸ ਨੂੰ ਕਵਰ ਕਰਨ ਦੇ ਲਈ। ਇਹਦੇ ਨਾਲ ਚਾਰ ਸੌ ਛੇ ਸਰਵਿਸਿਜ਼ ਨੇ ਜਿਹੜੀਆਂ ਉਹ ਪੂਰੀਆਂ ਕਵਰ ਹੋ ਜਾਣੀਆਂ ਨੇ ਡੋਰ ਸਟੈਪ ਡਿਲੀਵਰੀ ਦੇ ਜ਼ਰੀਏ। ਸੋ ਬਹੁਤ ਬਹੁਤ ਧੰਨਵਾਦ, ਜੈ ਹਿੰਦ।